ਅਰੇ ਭਾਈ, ਜਿਹਨੇ ਕਤਲ ਕੀਤਾ ਉਹ ਕਾਤਲ ਹੈ, ਫਿਰ ਉਹ ਮਾਫੀ ਮੰਗੇ ਬਿਨਾਂ। ਗ੍ਰਹਿ ਮੰਤਰੀ ਨੇ ਬਿਲਕੁਲ ਠੀਕ ਕਿਹਾ ਕਿ ਆ ਜਿਹੜਾ ਹੁਣ ਵਿਦੇਸ਼ਾਂ 'ਚ ਕੀ ਕਰ ਰਹੇ ਨੇ ਉਹ ਖਾਲਿਸਤਾਨੀ ਜਿਹੜੇ ਕਹਿੰਦੇ ਅਸੀਂ ਹੈਗੇ ਹਾਂ, ਕੁਝ ਵੀ ਨਹੀਂ ਹੈਗੇ, ਉਹ ਮੁੱਠੀ ਭਰ ਨੇ। ਜੇ ਉਹ ਕੋਈ ਖਾਲਿਸਤਾਨੀ ਨਿੱਜਰ ਮਾਰਿਆ ਗਿਆ ਤਾਂ ਇੱਥੇ ਵੀ ਦਰਦ ਹੋਣ ਲੱਗ ਜਾਂਦਾ। ਗੁਰਪਤਵੰਤ ਪੰਨੂ ਕੀ ਕਰਦਾ, ਨਿੱਜਰ ਕਿਹੜੀ ਭਾਸ਼ਾ ਬੋਲਦਾ ਸੀ, ਇਹ ਇਹਨਾਂ ਨੂੰ ਪਤਾ ਨਹੀਂ ਹੈ। ਹਿੰਦੂਆਂ ਨੂੰ ਬੱਸਾਂ 'ਚ ਉਤਾਰ ਕੇ ਮਾਰ ਦਿੱਤਾ ਜਾਂਦਾ ਸੀ, ਪੁਲਿਸ ਵਾਲਿਆਂ ਦੇ ਮੁਲਾਜ਼ਮਾਂ ਦੇ ਘਰ ਵਾਲੇ ਪਰਿਵਾਰਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਸੀ। ਉਹਨੂੰ ਫਿਰ ਅਸੀਂ ਗਲੋਰੀਫਾਈ ਕਰੀਏ। ਇਹ ਸਿੱਖੀ ਦੀ ਵੀ ਪ੍ਰੈਸਟੀਜ ਲੋਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਸਿੱਖੀ ਤੇ ਜਿਹੜੀਆਂ ਸੰਸਥਾਵਾਂ ਨੇ, ਇੰਸਟੀਟਿਊਸ਼ਨ ਨੇ ਜਿਹੜੇ, ਉਹਨਾਂ ਦੇ।
ਤੁਹਾਨੂੰ ਨਹੀਂ ਲੱਗਦਾ ਕਿ ਸਜ਼ਾਵਾਂ ਜਦੋਂ ਇੰਨੀਆਂ ਇੰਨੀਆਂ ਲੰਮੀਆਂ ਉਮਰਾਂ ਜਿਹੜੀਆਂ ਨੇ ਕਿ ਉਹਨਾਂ ਨੇ ਕੱਟ ਲਈਆਂ, ਤਾਂ ਉਦੋਂ ਬਾਅਦ ਚ ਰਿਹਾਈ ਹੋਣੀ ਮੰਗ?
ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ।
ਸਤਿ ਸ਼੍ਰੀ ਅਕਾਲ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਸ ਤਰ੍ਹਾਂ ਦੇ ਨਾਲ ਲੋਕ ਸਭਾ 'ਚ ਬਿਆਨ ਦਿੱਤਾ, ਦੂਜੇ ਪਾਸੇ ਮਸਲਾ ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੰਘਾਂ ਦਾ ਚੱਕਿਆ ਸੀ ਤੇ ਜਿੰਨਾ ਸਖਤੀ ਦੇ ਨਾਲ ਬਿਆਨ ਦਿੱਤਾ ਗਿਆ, ਤਾਂ ਉਹ ਤੋਂ ਹੁਣ ਅੱਗੇ ਆਉਂਦੇ ਸਮੇਂ ਦੇ ਦੌਰਾਨ ਜਿਹੜੇ ਇੱਕ ਸਿਆਸੀ ਸਮੀਕਰਨ ਚੱਲ ਰਹੇ ਨੇ ਕਿ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਹੋਊਗਾ ਜੀ ਦੁਬਾਰੇ, ਵਿਰੋਧੀ ਧਿਰਾਂ ਕਹਿੰਦੀਆਂ ਇਹ ਤਾਂ ਪਹਿਲਾਂ ਹੀ ਹੈ, ਖੈਰ ਉਹ ਵੱਡਾ ਅਲੱਗ ਮਸਲਾ ਹੈ, ਪਰ ਜਿਹੜਾ ਬਿਆਨ ਜਿਸ ਤਰ੍ਹਾਂ ਦੇ ਨਾਲ ਦਿੱਤਾ ਤਾਂ ਉਹ ਤੋਂ ਕੀ ਸਮਝਿਆ ਜਾਵੇ ਕਿ ਆਉਂਦੇ ਸਮੇਂ ਦੇ ਦੌਰਾਨ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੇਂਦਰ ਸੰਜੀਦਾ ਹੈਗਾ, ਤੇ ਨਾਲ ਹੀ ਗੱਲ ਕਿ ਉਹ ਦੁਬਾਰੇ ਜਾਂ ਕਹੀਏ ਕਿ ਉਹਨਾਂ ਨੇ ਇੱਕ ਵਾਰੀ ਇਸ ਚੀਜ਼ ਨੂੰ ਜਿਵੇਂ ਫਿਕਸ ਕਰ ਦੇਣਾ, ਕਿਉਂਕਿ ਭਾਈ ਰਾਜੋਆਣਾ ਤਾਂ ਲਗਾਤਾਰ ਇਹ ਗੱਲ ਕਹਿੰਦੇ ਨੇ ਕਿ ਜੋ ਅਸੀਂ ਕੀਤਾ, ਇੱਕ ਤਾਂ ਉਹ ਸਮੇਂ ਦੇ ਹਾਲਾਤ ਸੀਗੇ, ਦੂਜੇ ਪਾਸੇ ਅਸੀਂ ਉਸ ਚੀਜ਼ ਨੂੰ ਦੇ ਲਈ ਕੋਈ ਮਾਫੀ ਨਹੀਂ ਗੀ ਮੰਗਾਂਗੇ, ਪਰ ਅਮਿਤ ਸ਼ਾਹ ਨੇ ਤੋੜ ਕੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਨਹੀਂ, ਫਿਰ ਰਿਆਇਤ ਵੀ ਕੋਈ ਨਹੀਂ। ਸਾਡੇ ਨਾਲ Harjit Grewal ਨੇ, ਬੀਜੇਪੀ ਦੇ ਸੀਨੀਅਰ ਆਗੂ। ਗਰੇਵਾਲ ਸਾਹਿਬ, ਦੇਖਿਆ ਜਾਵੇ ਅਮਿਤ ਸ਼ਾਹ ਨੇ ਜਿੰਨਾ ਸਖਤੀ ਦੇ ਨਾਲ ਬਿਆਨ ਦਿੱਤਾ, ਕਿਉਂਕਿ ਇੱਕ ਰਵੱਈਆ ਹੁੰਦਾ ਹਰ ਇੱਕ ਸਟੇਟਮੈਂਟ ਦੇਣ ਦਾ, ਉਹ ਤੋਂ ਤਾਂ ਕਿਤੇ ਵੀ ਨਹੀਂ ਲੱਗਦਾ ਹੈਗਾ ਵੀ ਬੰਦੀ ਸਿੰਘਾਂ ਨੂੰ ਲੈ ਕੇ ਕੋਈ ਕੇਂਦਰ ਇਹ ਗੱਲ ਸੋਚ ਰਿਹਾ ਵੀ ਕੱਲ੍ਹ ਉਹਨਾਂ ਦੀ ਰਿਹਾਈ ਹੋਣੀ ਹੈ।
ਦੇਖੋ, ਜੇ ਪਹਿਲੀ ਗੱਲ ਤਾਂ ਇਹ ਆ ਕਿ ਬੀਜੇਪੀ ਦੇ ਆਪਣੇ ਵਿਚਾਰ ਨੇ, ਸਰਕਾਰ ਦੇ ਆਪਣੇ ਨੇ ਔਰ ਅਕਾਲੀ ਦਲ ਦੇ ਆਪਣੇ ਆ। ਪਰ ਅਕਾਲੀ ਦਲ ਦੇ ਵੀ ਜਿਹੋ ਜਿਹੇ ਵਿਚਾਰ ਅੱਜ ਨੇ, ਇਹੋ ਜਿਹੇ ਨਹੀਂ ਹੋਇਆ ਕਰਦੇ ਸੀ। ਅਕਾਲੀ ਦਲ ਦੇਸ਼ ਭਗਤ ਜਮਾਤ ਆ, ਪਹਿਲੀ ਗੱਲ ਅਸੂਲਾਂ ਦੀ ਹੈ। ਔਰ ਸਿੱਖ ਧਰਮ ਜਾਂ ਖਾਲਸਾ ਜਿਹੜਾ, ਉਹ ਤਾਂ ਬਿਲਕੁਲ ਆਪਣੇ ਅਸੂਲਾਂ ਤੇ ਖੜਾ। ਗੁਰੂਆਂ ਦੀ ਤਾਂ ਇਹ ਬਾਣੀ ਨਹੀਂ ਜਿਹੜੀ ਇਹ ਬੋਲਦੇ ਆ, ਉਹ ਗੱਲ ਨਹੀਂ ਹੈ ਗੁਰੂਆਂ ਦੀ। ਔਰ ਮੈਂ ਇਹ ਸਮਝਦਾ ਵੀ ਇਹਦੇ ਨਾਲ ਇਹ ਸਿੱਖੀ ਦੀ ਵੀ ਪ੍ਰੈਸਟੀਜ ਲੋਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਸਿੱਖੀ ਤੇ ਜਿਹੜੀਆਂ ਸੰਸਥਾਵਾਂ ਨੇ, ਇੰਸਟੀਟਿਊਸ਼ਨਸ ਨੇ ਜਿਹੜੇ, ਉਹਨਾਂ ਦੇ। ਔਰ ਜਿਸ ਤਰ੍ਹਾਂ ਨਾਲ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਜ਼ਾਕ ਬਣਾਇਆ, ਜਿਸ ਤਰ੍ਹਾਂ ਇਹਨਾਂ ਨੇ ਬਾਕੀ ਚੀਜ਼ਾਂ ਦਾ, ਹੁਣ ਐਡਹੌਕ ਤੇ ਹੀ ਰਿਹਾ ਨਾ ਜਥੇਦਾਰ, ਐਡਹੌਕ ਤੇ ਰਹਿੰਦੇ ਆ ਕਦੇ ਜਥੇਦਾਰ? ਅੱਜ ਤੱਕ ਰਹੇ ਆ। ਔਰ ਜਿਸ ਤਰ੍ਹਾਂ ਇਹ ਹਰ ਗੱਲ ਲੈ ਕੇ ਤੁਰ ਪੈਂਦੇ ਆ ਵੀ ਜੇ ਫਿਰ ਤਾਂ ਕਿਸੇ ਵੀ ਧਰਮ ਦਾ ਵਿਅਕਤੀ ਕੋਈ ਕਤਲ ਕਰੇਗਾ, ਕਤਲੋਗਾਰਤ ਕਰੇਗਾ, ਉਹ ਕੋਈ ਵੀ ਦੂਸਰਾ ਉੱਠ ਕੇ ਧਰਮ ਵਾਲਾ ਕਹੇਗਾ ਕਿ ਇਹ ਤਾਂ ਧਾਰਮਿਕ ਗੱਲ ਹੈ ਜੀ, ਇਹ ਤਾਂ ਸਾਡੇ ਧਰਮ ਦੀ ਗੱਲ ਹੈ, ਇਹਨਾਂ ਨੂੰ ਛੱਡੋ। ਅਰੇ ਭਾਈ, ਜਿਹਨੇ ਕਤਲ ਕੀਤਾ ਉਹ ਕਾਤਲ ਆ, ਉਸ ਨੂੰ ਉਸ ਤਰ੍ਹਾਂ ਦੀ ਮਾਫੀ ਨਹੀਂ ਦਿੱਤੀ ਜਾ ਸਕਦੀ। ਹਾਂ, ਫਿਰ ਉਹ ਮਾਫੀ ਮੰਗੇ ਬਿਨਾਂ। ਗ੍ਰਹਿ ਮੰਤਰੀ ਨੇ ਬਿਲਕੁਲ ਠੀਕ ਕਿਹਾ, ਨਹੀਂ ਤਾਂ ਦੇਸ਼ ਦੇ ਲੋਕ ਵੀ ਸੋਚਦੇ ਸੀ, ਦੁਨੀਆ ਦੇ ਲੋਕ ਵੀ ਸੋਚਦੇ ਸੀ ਕਿ ਕਿਸ ਤਰ੍ਹਾਂ ਦੀਆਂ ਸਰਕਾਰਾਂ ਨੇ ਹਿੰਦੁਸਤਾਨ 'ਚ। ਉਹ ਬਹੁਤ ਅੱਛਾ ਸਟੈਂਡ ਰਿਹਾ ਉਹਨਾਂ ਦਾ। ਔਰ ਮੈਂ ਇਸ ਕਰਕੇ ਨਹੀਂ ਕਹਿੰਦਾ ਮੇਰੀ ਪਾਰਟੀ ਦੇ ਲੀਡਰ ਨੇ, ਮੈਂ ਇਸ ਕਰਕੇ ਨਹੀਂ ਕਹਿੰਦਾ ਕਿ ਮੈਂ ਪਾਰਟੀ ਦੇ ਅੰਦਰ ਇੱਕ ਫੰਕਸ਼ਨਰੀ ਹਾਂ। ਸਾਰੇ ਦੇਸ਼ ਭਗਤ ਲੋਕ ਇਹ ਸੋਚਣ ਲਈ ਮਜਬੂਰ ਹੋ ਜਾਂਦੇ, ਯਾਰ ਇਹ ਕੀ ਹੋ ਰਿਹਾ। ਔਰ ਕੱਲ ਨੂੰ ਕਿਹੜਾ ਮੁੱਖ ਮੰਤਰੀ ਜਦੋਂ ਮੁਸ਼ਕਲ ਹਾਲਾਤ ਚ ਆ ਜਾਊਗਾ, ਉਸ ਵੇਲੇ ਕੀ ਸੀ ਜਦੋਂ ਸਰਦਾਰ ਬੇਅੰਤ ਸਿੰਘ ਦੀ ਹੱਤਿਆ ਹੋਈ ਹੈ, ਉਸ ਤੋਂ ਪਹਿਲਾਂ ਕੀ ਸੀ, ਕਿਸ ਦੌਰ 'ਚ ਉਹਨਾਂ ਨੇ ਕੰਮ ਕੀਤਾ? ਬੇਅੰਤ ਸਿੰਘ ਆਪ ਤਾਂ ਮਾਰਨ ਨਹੀਂ ਗਏ ਕਿਸੇ ਨੂੰ ਬਾਈ, ਉਹ ਚੀਫ ਮਿਨਿਸਟਰ ਸੀ। ਹਿੰਦੂਆਂ ਨੂੰ ਬੱਸਾਂ 'ਚ ਉਤਾਰ ਕੇ ਮਾਰ ਦਿੱਤਾ ਜਾਂਦਾ ਸੀ, ਪੁਲਿਸ ਵਾਲਿਆਂ ਦੇ ਮੁਲਾਜ਼ਮਾਂ ਦੇ ਘਰ ਵਾਲੇ ਪਰਿਵਾਰਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਸੀ। ਉਹਨੂੰ ਫਿਰ ਅਸੀਂ ਗਲੋਰੀਫਾਈ ਕਰੀਏ? ਪੁਲਿਸ ਵਾਲੇ ਵੀ ਤਾਂ ਸਾਡੇ ਹੀ ਸੀ, ਹਿੰਦੂ ਵੀ ਸਾਡੇ ਹੀ ਸੀ।
ਪਰ ਉਹ ਤੇ ਇਲਜ਼ਾਮ ਤਾਂ ਗਰੇਵਾਲ ਸਾਹਿਬ ਲਗਾਤਾਰ ਇਹ ਰਹੇ ਨਾ ਵੀ ਉਦੋਂ ਮਾਹੌਲ ਕਿਤੇ ਨਾ ਕਿਤੇ ਏਜੰਸੀਆਂ ਨੇ ਇਸ ਤਰ੍ਹਾਂ ਦਾ ਕ੍ਰੀਏਟ ਕਰਿਆ ਕਿ ਉਹਦੇ 'ਚ ਨੁਕਸਾਨ ਨੌਜਵਾਨਾਂ ਦਾ ਕਰਿਆ, ਸਿੱਖ ਨੌਜਵਾਨ ਬਹੁਤ ਉਹਦੇ ਵਿੱਚ ਮਰੇ ਜਾਂ ਆਮ ਹਿੰਦੂ ਵੀ ਮਰੇ। ਉਹ ਕਹਿੰਦੇ ਕਿ ਉਹ ਮਾਹੌਲ ਸਾਰਾ ਉਹਨਾਂ ਦਾ ਸਿਰਜਿਆ ਹੋਇਆ ਸੀ, ਜਿਹਦੇ ਕਰਕੇ ਇਹਨਾਂ ਨੇ ਇੱਕ ਚਾਹੇ ਬਦਲਾ ਲਾ ਲਓ ਇਸ ਚੀਜ਼ ਦਾ, ਚਾਹੇ ਉਹਨੂੰ ਸ਼ਾਂਤ ਕਰਨ ਵਾਸਤੇ ਇਹ ਸਖਤ ਕਦਮ ਉਹ ਕਹਿੰਦੇ ਇਸੇ ਤਰ੍ਹਾਂ ਇਹਨਾਂ ਕੌਮ ਨੇ ਚੱਕੇ।
ਜਿਹੜੇ ਸਰਦਾਰ ਬੇਅੰਤ ਸਿੰਘ ਦੇ ਨਾਲ 18 ਲੋਕ ਹੋਰ ਮਰੇ ਸੀ, 17 18, ਉਹ ਜਿਹੜੇ ਸੀ ਉਹਨਾਂ ਦਾ ਕੀ ਕਸੂਰ ਸੀ ਜੀ? ਜਿਹੜਾ ਆ ਮਾਰਤਾ ਸੀ SYL ਵਾਲਾ ਇੰਜੀਨੀਅਰ ਤੇ ਸੁਪਰਡੈਂਟ ਜਿਹੜਾ, ਉਹਨਾਂ ਦਾ ਕੀ ਕਸੂਰ ਸੀ ਜੀ?
ਉਹ ਕਹਿੰਦੇ SYL ਦਾ ਤਾਂ ਜੇ ਗਰੇਵਾਲ ਸਾਹਿਬ ਲਾਈਏ ਕਹਿੰਦੇ ਹਟੇ ਹੀ, ਕਹਿੰਦੇ ਮੁੱਦਾ ਹੀ ਤਾਂ ਹੀ ਉਦੋਂ ਬੰਦ ਹੋਇਆ ਕਿਉਂਕਿ ਜੇ ਮਾਹੌਲ ਇਹੋ ਜਿਹਾ ਖੜਾ।
ਉਹ ਤਾਂ ਸਰਕਾਰੀ ਨੌਕਰੀ ਕਰ ਰਹੇ ਸੀ। ਨਹੀਂ, ਕੁਛ ਨਹੀਂ ਬੰਦ ਹੋਇਆ, ਕੁਛ ਨਹੀਂ ਬੰਦ ਹੋਇਆ, ਗਲਤਫਹਿਮੀ ਕੱਢ ਦਿਓ। ਇਹਨਾਂ ਦੇ ਕਰਕੇ ਨਹੀਂ ਬੰਦ ਹੋਇਆ। ਇਸ ਤਰ੍ਹਾਂ ਦੀਆਂ ਹੱਤਿਆਵਾਂ ਕਰਨਗੇ ਤਾਂ ਸਟੇਟ ਨਹੀਂ ਚੱਲੇਗੀ, ਦੇਸ਼ ਨਹੀਂ ਕੰਮ ਕਰੇਗਾ ਆਪਣਾ, ਦੇਸ਼ ਦੀ ਵਿਵਸਥਾ ਨਹੀਂ ਕੰਮ ਕਰੇਗੀ। ਇਹ ਜਿਹੜੀਆਂ ਗੱਲਾਂ ਨੇ ਇਹ ਗਲਤ ਨੇ। ਔਰ ਇੱਕ ਸਿੱਖੀ ਜਿਹੜੀ ਹੈ ਨਾ, ਉਹ ਹੋਰ ਚੀਜ਼ ਆ। ਖਾਲਸਾ ਉਹ ਇਹ ਨਹੀਂ ਹੈ ਜਿਹੜਾ ਇਹ ਪਰਿਭਾਸ਼ਾ ਜਿਹੜੀ ਦਿੰਦੇ ਆ। ਖਾਲਸਾ ਤੇ ਇੱਕ ਅਗਰ ਬੱਸ 'ਚ ਚੜ ਜਾਂਦਾ ਸੀ ਤਾਂ ਇਹ ਹੁੰਦਾ ਸੀ ਹੁਣ ਅਸੀਂ ਸੁਰੱਖਿਅਤ ਹਾਂ, ਹੁਣ ਇਹ ਰਖਵਾਲਾ ਆ ਗਿਆ ਸਾਡਾ, ਠੀਕ ਹੈ। ਇਹ ਕਿਹੋ ਜਿਹੀ ਦਿੱਖ ਬਣਾਉਂਦੇ ਨੇ, ਹਥਿਆਰੇ ਬਣਾਉਂਦੇ ਨੇ, ਦਿਖਾਉਂਦੇ ਨੇ, ਇਹ ਗਲਤ ਆ। ਔਰ ਮੈਂ ਇਹ ਸਮਝਦਾ ਕਿ ਆ ਜਿਹੜਾ ਹੁਣ ਵਿਦੇਸ਼ਾਂ 'ਚ ਕੀ ਕਰ ਰਹੇ ਨੇ ਉਹ ਖਾਲਿਸਤਾਨੀ ਜਿਹੜੇ ਕਹਿੰਦੇ ਅਸੀਂ ਹੈਗੇ ਆ, ਕੁਝ ਵੀ ਨਹੀਂ ਹੈਗੇ, ਉਹ ਮੁੱਠੀ ਭਰ ਨੇ। ਜੇ ਉਹ ਕੋਈ ਖਾਲਿਸਤਾਨੀ ਨਿੱਜਰ ਮਾਰਿਆ ਗਿਆ ਤਾਂ ਇੱਥੇ ਵੀ ਦਰਦ ਹੋਣ ਲੱਗ ਜਾਂਦਾ। ਜਿਹੜੇ ਉਹਨਾਂ ਦੇ ਸਪੋਰਟਰ ਆ ਉਹਨਾਂ ਨੂੰ ਕਿਉਂ ਨਹੀਂ ਮਾਰਿਆ ਜਾਊਗਾ ਬਈ?
ਤੁਸੀਂ ਕਹੋਗੇ ਹਿੰਦੂਆਂ ਦੇ ਖਿਲਾਫ ਬੋਲੋਗੇ, ਤੁਸੀਂ ਕਿਸੇ ਹੋਰ ਦੇ ਖਿਲਾਫ ਬੋਲੋਗੇ। ਅਸਲ 'ਚ ਖਾਲਸਾ ਦੀ ਸਿਰਜਣਾ ਜਿਹੜੀ ਹੋਈ, ਉਸ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਬਣੇ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ। ਅੱਜ ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾ ਰਹੇ ਹਾਂ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਕਾਹਦੇ ਲਈ ਹੋਈਆਂ ਨੇ ਉਹ? ਜ਼ੁਲਮ ਦੇ ਖਿਲਾਫ ਤੇ ਹਿੰਦੂ ਧਰਮ ਦੀ ਰੱਖਿਆ। ਠੀਕ ਹੈ ਬਈ, ਸਾਡੇ ਦੇਸ਼ ਦੇ ਕਲਚਰ ਨੂੰ ਖਤਮ ਨਾ ਕਰੋ, ਸਾਡੀ ਸੱਭਿਅਤਾ ਨੂੰ ਖਤਮ ਨਾ ਕਰੋ। ਮੁਗਲ ਤਾਂ ਇਹੀ ਕਰ ਰਹੇ ਸੀ ਨਾ ਉਸ ਵੇਲੇ, ਤੇ ਇਸ ਕਰਕੇ ਹੀ ਉਹਨਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ ਨਾ। ਔਰ ਇਹ ਅੱਜ ਜਿਹੜੇ ਉਸ ਸਾਰੇ ਸਿਸਟਮ ਦੇ ਖਿਲਾਫ ਬੋਲਦੇ ਆ, ਵਿਦੇਸ਼ਾਂ 'ਚ ਜਾ ਕੇ ਇਸ ਤਰ੍ਹਾਂ ਦੀ ਦੇਸ਼ ਨਾਲ ਗੱਦਾਰੀ ਕਰਦੇ ਆ, ਔਰ ਕੀ ਕੱਲ੍ਹ ਨੂੰ ਗੁਰਦੁਆਰਿਆਂ ਦੇ ਉੱਪਰ ਨਹੀਂ ਕੁਛ ਲਿਖਿਆ ਜਾਊਗਾ? ਤੁਸੀਂ ਅੱਜ ਮੰਦਿਰਾਂ ਦੇ ਉੱਪਰ ਲਿਖ ਰਹੇ ਹੋ ਔਰ ਉਸ ਨੂੰ ਤੁਸੀਂ ਸਪੋਰਟ ਕਰਦੇ ਹੋ, ਸਮਰਥਨ ਕਰਦੇ ਹੋ। ਕਿਉਂ ਲਿਖਦੇ ਹੋ ਇਹ? ਕਿਉਂ ਸਮਰਥਨ ਕਰਦੇ ਹੋ? ਨਾ ਕਿਸੇ ਮਸਜਿਦ ਤੇ ਕੁਛ ਲਿਖਿਆ ਜਾਣਾ ਚਾਹੀਦਾ, ਨਾ ਚਰਚ ਤੇ, ਨਾ ਮੰਦਿਰ ਤੇ, ਨਾ ਗੁਰਦੁਆਰੇ ਤੇ। ਇਹ ਸਭ ਧਾਰਮਿਕ ਸਥਾਨ ਨੇ, ਸਭ ਦੀ ਆਪਣੀ ਆਪਣੀ ਆਸਥਾ, ਤੇ ਉਸ ਨੂੰ ਤੁਸੀਂ ਸਮਰਥਕ ਬਣ ਜਾਓ। ਇਹਦੀ ਹੱਤਿਆ ਕਿਉਂ ਹੋ ਗਈ, ਉਹਦੀ ਕਿਉਂ ਹੋ ਗਈ ਹੈ? ਵਿਦੇਸ਼ਾਂ 'ਚ ਜਾ ਕੇ ਵੀ ਤੁਹਾਨੂੰ ਚਿੰਤਾ ਹੋ ਜਾਂਦੀ ਹੈ। ਜਿਹੜੇ ਗਲਤ ਕੰਮ ਕਰਦੇ ਨੇ, ਹੁਣ ਕੱਲ੍ਹ ਨੂੰ ਗੁਰਪਤਵੰਤ ਪੰਨੂ ਬਾਰੇ ਵੀ ਕਹਿਣਗੇ। ਗੁਰਪਤਵੰਤ ਪੰਨੂ ਕੀ ਕਰਦਾ, ਨਿੱਜਰ ਕਿਹੜੀ ਭਾਸ਼ਾ ਬੋਲਦਾ ਸੀ, ਇਹ ਇਹਨਾਂ ਨੂੰ ਪਤਾ ਨਹੀਂ ਹੈ।
ਪਰ ਗਰੇਵਾਲ ਸਾਹਿਬ, ਦੇਖੀਏ ਜਿਹੜੀ ਰਾਜੋਆਣਾ ਹੋਰਾਂ ਨੂੰ ਲੈ ਕੇ ਤਾਂ ਜੇ ਚਲੋ ਤੁਹਾਡੇ ਹਿਸਾਬ ਦੇ ਨਾਲ ਵੀ ਲਾ ਲਈਏ ਜਾਂ ਲਾ ਲਈਏ ਵੀ ਸਿਸਟਮ ਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਦੇ ਨਾਲ, ਤੁਹਾਨੂੰ ਨਹੀਂ ਲੱਗਦਾ ਕਿ ਸਜ਼ਾਵਾਂ ਜਦੋਂ ਇੰਨੀਆਂ ਇੰਨੀਆਂ ਲੰਮੀਆਂ ਉਮਰਾਂ ਜਿਹੜੀਆਂ ਨੇ ਕਿ ਉਹਨਾਂ ਨੇ ਕੱਟ ਲਈਆਂ ਤਾਂ ਉਦੋਂ ਬਾਅਦ ਚ ਰਿਹਾਈ ਹੋਣੀ ਬੰਦ?
ਸੁਣ ਲਓ ਮੇਰੀ ਗੱਲ, ਰਾਜੋਆਣਾ ਦਾ ਕੇਸ ਕੀ ਹੈ? ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਹੈ। ਹੋਮ ਮਿਨਿਸਟਰ ਕੋਈ ਹੋਵੇ, ਕੋਈ ਪ੍ਰਧਾਨ ਮੰਤਰੀ ਹੋਵੇ, ਜਿਹੜਾ ਕਾਨੂੰਨ ਆ ਦੇਸ਼ ਦਾ, ਉਸ ਨੂੰ ਤਾਂ ਮੰਨਣਾ ਪਊ ਨਾ ਉਹਨੂੰ। ਪਹਿਲਾਂ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਤਬਦੀਲ ਹੋਵੇ, ਹੈਂ, ਫਿਰ ਉਮਰ ਕੈਦ ਨੂੰ ਤੁਸੀਂ ਉਹਨੂੰ ਬਈ 28 ਸਾਲ ਕੱਟ ਲਏ ਜਾਂ 27 ਸਾਲ ਕੱਟ ਲਏ, ਫਿਰ ਉਹਨੂੰ ਫ੍ਰੀ ਕਰ ਦਿਓ। ਉਹ ਤਾਂ ਗੱਲ ਹੈ। ਅਜੇ ਤਾਂ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਤਬਦੀਲ ਨਹੀਂ ਹੋਈ, ਠੀਕ ਹੈ, ਤੇ ਉਸ ਕਾਨੂੰਨ ਨੂੰ ਕਿਹੜਾ ਤੋੜ ਸਕਦਾ ਜੀ ਏਦਾਂ? ਕਿਸੇ ਦੀ ਹਿੰਮਤ ਹੈ?
ਪਰ ਨਹੀਂ ਲੱਗਦਾ ਕਿ ਜਦੋਂ ਹੁਣ ਰਾਜੀਵ ਗਾਂਧੀ ਦੇ ਛੱਡੇ ਗਏ ਸੀਗੇ, ਅਸੈਸੀਨੇਟਡ ਛੱਡੇ ਗਏ, ਉਦੋਂ ਬਾਅਦ ਦੇ ਵਿੱਚ ਕਹੀਏ ਕਿ ਜਦੋਂ ਇੱਕ ਸਿੱਖ ਸੈਂਟੀਮੈਂਟ ਉਹਨਾਂ ਦੇ ਨਾਲ ਜੁੜੇ ਹੋਏ ਨੇ, ਤਾਂ ਜਦੋਂ ਕਾਨੂੰਨ ਦੇ ਹਿਸਾਬ ਦੇ ਨਾਲ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਉਹ ਠੀਕ ਹੈ ਕਿ ਕੋਰਟ ਨੇ ਉਹਨਾਂ ਨੂੰ ਸੁਣਾਇਆ, ਸਰਕਾਰਾਂ ਤਾਂ ਦੇਖਦੀਆਂ ਨੇ ਨਾ ਮਾਹੌਲ।
ਉਹ ਤੁਸੀਂ ਮੈਨੂੰ ਛੱਡਣ 'ਚ ਕੋਈ ਇਤਰਾਜ਼ ਨਹੀਂ ਹੈ ਜੀ। ਉਹ ਤੁਸੀਂ ਉਹਦੇ ਪਰਿਵਾਰ ਵਾਲਿਆਂ ਨੂੰ, ਬਿੱਟੂ ਨੂੰ ਪੁੱਛ ਲਓ ਜਾ ਕੇ, ਜੇ ਉਹ ਕਹਿੰਦਾ ਹੈਗਾ ਠੀਕ ਹੈ, ਠੀਕ ਹੈ।
ਉਹਨਾਂ ਤਾਂ ਬਹੁਤ ਵਿਰੋਧ ਕਰਿਆ, ਉਹਨਾਂ ਤਾਂ ਸਿਮਰਤ ਕੌਰ ਦਾ ਵੀ ਵਿਰੋਧ ਕਰਿਆ।
ਤੇ ਫਿਰ ਇਹ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਨੇ, ਔਰ ਫਿਰ ਇਹ ਇੱਦਾਂ ਪਾਰਲੀਮੈਂਟ 'ਚ ਉੱਚੀ ਉੱਚੀ ਬੋਲਣਾ ਜਾਂ ਇਹ ਕਰਨਾ ਵੋਟ ਬੈਂਕ ਦੇ ਲਈ, ਇਸ ਨਾਲ ਵੋਟ ਬੈਂਕ ਵੀ ਨਹੀਂ ਵਧੇਗਾ। ਸਿੱਖ ਜਿਹੜੀ ਹੈ ਬੜੀ ਕਾਨੂੰਨ ਨੂੰ ਮੰਨਣ ਵਾਲੇ ਲੋਕ ਨੇ, ਔਰ ਜਿਹੜੇ ਦੇਸ਼ 'ਚ ਵੀ ਜਾਂਦੇ ਆ, ਜਿੱਥੇ ਵੀ ਰਹਿੰਦੇ ਆ, ਖਾਲਸਾ ਜਿਹੜਾ ਉੱਥੋਂ ਦੇ ਕਾਨੂੰਨ ਨੂੰ ਵੀ ਮੰਨਦੇ ਆ, ਔਰ ਉੱਥੇ ਆਪਣੇ ਆਪ ਨੂੰ ਬਹੁਤ ਉੱਚੇ ਸਥਾਨਾਂ ਤੇ ਸਥਾਪਿਤ ਕੀਤਾ। ਮਿਨਿਸਟਰ ਵੀ ਨੇ, ਸਰਕਾਰਾਂ 'ਚ ਵੀ ਨੇ, ਤੇ ਉਹਨਾਂ ਦੀ ਪ੍ਰਸ਼ੰਸਾ ਵੀ ਹੁੰਦੀ ਹੈ। ਠੀਕ ਹੈ ਨਾ ਗੱਲ? ਉੱਥੋਂ ਦੇ ਲੋਕ ਉਹਨਾਂ ਨੂੰ ਮੰਨਦੇ ਆ। ਕਈ ਤਾਂ ਐਸੀ ਜਗ੍ਹਾ ਤੋਂ ਜਿੱਤ ਜਾਂਦੇ ਆ ਜਿੱਥੇ ਆਪਣੀ ਇੰਡੀਅਨ ਕਮਿਊਨਿਟੀ ਵੀ ਨਹੀਂ ਹੁੰਦੀ ਜ਼ਿਆਦਾ, ਅੰਗਰੇਜ਼ ਹੀ ਹੁੰਦੇ ਆ। ਉਹਨਾਂ ਜਗ੍ਹਾ ਤੋਂ ਸਥਾਨਾਂ ਤੋਂ ਜਿੱਤਦੇ ਨੇ ਲੋਕ, ਉਹਨਾਂ ਨੂੰ ਸਾਰੇ ਹੀ ਸਤਿਕਾਰ ਕਰਦੇ ਆ, ਸਮਾਜ ਦੇ ਸਾਰੇ ਵਰਗ ਸਤਿਕਾਰ ਕਰਦੇ ਆ। ਤੇ ਤੁਸੀਂ ਉਸ ਖਾਲਸਾ ਦਾ, ਉਸ ਕੌਮ ਦਾ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੁਸੀਂ ਕੀ ਕਰਨਾ ਚਾਹੁੰਦੇ ਹੋ? ਤੁਸੀਂ ਜਿਹੜਾ ਇਹ ਜਿਹੜੀਆਂ ਤਸਵੀਰਾਂ ਲਗਾਈਆਂ ਨੇ ਜਾਂ ਹੋਰ ਕੀਤਾ ਜਾਂ ਕਿਸ ਤਰ੍ਹਾਂ ਦੀ ਪਰੰਪਰਾ ਪਾਲੀ ਹੈ, ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਜੀ।
ਤੁਹਾਨੂੰ ਕੀ ਲੱਗਦਾ ਵੀ ਜਦੋਂ ਚਲੋ ਜੇ ਆਪਾਂ ਇਹਦੇ ਤੇ ਦੂਜੇ ਪਾਸੇ ਜਿਵੇਂ ਤੁਸੀਂ ਗੱਲ ਕਰੀ ਵੀ ਜਿਹੜੀ ਇੱਕ ਸਿੱਖ ਪਹਿਚਾਣ ਤੇ ਖਾਲਸਾ ਦੀ ਪਹਿਚਾਣ ਬਣੀ ਹੋਈ ਹੈ ਜਿਵੇਂ ਬਾਕੀ ਮੁਲਕਾਂ ਦੇ ਵਿੱਚ ਵੀ, ਯਾਨੀ ਕਿ ਜਦੋਂ ਜੇ ਰਾਜੋਆਣਾ ਦੀ ਗੱਲ ਕਰੀਏ ਜਾਂ ਤਮਾਮ ਬੰਦੀ ਸਿੰਘ ਜਿਹੜੇ ਵੀ ਨਾਮ ਸ਼ਾਮਲ ਨੇਗੇ, ਜਦੋਂ ਉਹਨਾਂ ਦੀ ਗੱਲ ਹੁੰਦੀ ਹੈ ਤਾਂ ਕੀ ਸਮਝਦੇ ਹੋ ਕਿ ਇਹ ਸਿੱਖ ਦੀ ਇੱਕ ਪਰਿਭਾਸ਼ਾ ਜਾਂ ਖਾਲਸੇ ਦੀ ਪਰਿਭਾਸ਼ਾ ਨੂੰ ਤੋਂ ਕੀ ਲੱਗਦਾ ਢਾਹ ਲੱਗਦੀ ਹੈ?
ਬਿਲਕੁਲ, ਕਿਉਂ ਨਹੀਂ ਲੱਗਦੀ? ਕਿਉਂ ਨਹੀਂ ਲੱਗਦੀ? ਜਦੋਂ ਇਦਾਂ ਦੀਆਂ ਗੱਲਾਂ ਅਸੀਂ ਕਰਦੇ ਹਾਂ, ਸਾਨੂੰ ਜਿਹੜੀ ਦੇਖੋ ਸਰਕਾਰ ਨਾਲ ਚਾਰਾਜੋਈ ਕਰਨੀ ਹੁੰਦੀ ਹੈ, ਇਹ ਨਹੀਂ ਇਹ ਤਾਂ ਧਰਮ ਨੂੰ ਖਤਰਾ ਹੋ ਗਿਆ ਜੀ, ਸਾਡੇ ਧਰਮ ਤੇ ਹਮਲਾ ਹੋ ਗਿਆ ਜੀ। ਅਰੇ ਭਾਈ, ਕਤਲ ਤਾਂ ਤੁਸੀਂ ਵੀ ਕੀਤਾ, ਧਰਮ ਤੇ ਹਮਲਾ ਕੀ ਹੋ ਗਿਆ? ਤੁਸੀਂ ਇਹ ਨਾ ਕਹੋ ਵੀ ਸਾਰੇ ਸਿੱਖਾਂ ਨੇ ਕਤਲ ਕਰਤਾ, ਸਾਰੇ ਸਿੱਖਾਂ ਦੀ ਗੱਲ ਕਰਨ ਲੱਗ ਜਾਂਦੇ ਆ। ਇਹ ਤਾਂ ਸਿੱਖ ਕੌਮ ਦਾ, ਖਾਲਸਾ ਦਾ ਇਸਤੇਮਾਲ ਕਰਦੇ ਹੋਏ ਸੱਤਾ ਚ ਆਉਣਾ ਚਾਹੁੰਦੇ ਆ। ਇਹ ਗੱਲ ਨਹੀਂ ਠੀਕ ਹੈ।
ਪਰ ਦੂਜੇ ਪਾਸੇ ਦੇਖੀਏ ਬੀਜੇਪੀ ਤੇ ਅਕਾਲੀ ਦਲ ਦੇ ਗਠਬੰਧਨ ਦੀਆਂ ਗੱਲਾਂ ਚੱਲਦੀਆਂ ਨੇਗੀਆਂ, ਫਿਰ ਜਦੋਂ ਇੰਨਾ ਉਹ ਹੋਣਗੀਆਂ ਕਿਵੇਂ ਹੋ?
ਅਰੇ ਗਠਬੰਧਨ ਹੋ ਵੀ ਜਾਵੇ, ਗਠਬੰਧਨ ਵੀ ਹੋ ਜੇ, ਮੈਂ ਤਾਂ ਫਿਰ ਵੀ ਇਦਾਂ ਦੀ ਗੱਲ ਹੀ ਬੋਲੂੰਗਾ। ਅਮਿਤ ਸ਼ਾਹ ਜੀ ਵੀ ਇਹੀ ਗੱਲ ਕਹਿਣਗੇ। ਸਾਡੇ ਅਸੂਲ ਵੀ ਨੇ ਬੀਜੇਪੀ ਦੇ, ਅਸੀਂ ਦੇਸ਼ ਨੂੰ ਵੀ ਦੇਖਣਾ, ਬਾਕੀ ਲੋਕਾਂ ਨੂੰ ਵੀ ਦੇਖਣਾ। ਇਹ ਮੈਂ ਸਮਝਦਾ ਕੋਈ ਗਠਬੰਧਨਾਂ ਨਾਲ ਨਹੀਂ ਜੋੜਨਾ ਚਾਹੀਦਾ, ਇਹ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਹੋਣੀਆਂ ਚਾਹੀਦੀਆਂ ਗੱਲਾਂ। ਔਰ ਜਿਹੜੇ ਅਕਾਲੀ ਦਲ ਦੀ ਤਰਫੋਂ ਵੀ ਇਹ ਹੋ ਰਿਹਾ, ਅਕਾਲੀ ਦਲ ਵੀ ਇਹੋ ਜਿਹਾ ਨਹੀਂ ਸੀ। ਔਰ ਸ਼੍ਰੋਮਣੀ ਕਮੇਟੀ ਤਾਂ ਬਹੁਤ ਹੀ ਉੱਚੀ, ਅਰੇ ਐਸੇ ਲੋਕ ਰਹੇ ਨੇ ਜਿਨ੍ਹਾਂ ਦਾ ਨਾਂ ਲੈਂਦੇ ਹੀ ਸ਼ਰਧਾ ਤੇ ਸਤਿਕਾਰ ਨਾਲ ਸਿਰ ਝੁਕ ਜਾਇਆ ਕਰਦਾ ਸੀ। ਠੀਕ ਹੈ, ਤੁਸੀਂ ਦੇਖੋ ਇਹਨਾਂ ਨੂੰ ਤਾਂ ਮੈਂ ਸੰਤ ਬਾਬਾ ਫਤਿਹ ਸਿੰਘ ਜੀ ਨੂੰ, ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਨੂੰ, ਸੰਤ ਬਾਬਾ ਚੰਨਣ ਸਿੰਘ ਜੀ ਨੂੰ ਬਹੁਤ ਛੋਟੀ ਅਵਸਥਾ 'ਚ ਦੇਖਿਆ, ਤੇ ਮੈਂ ਸਮਝਦਾ ਕਿ ਇੰਨਾ ਸਤਿਕਾਰ ਸੀ ਇਹਨਾਂ ਲੋਕਾਂ ਦਾ। ਮਾਸਟਰ ਤਾਰਾ ਸਿੰਘ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਹ ਜਿਹੜੇ ਪੰਜਾਬ 'ਚ ਬੈਠੇ ਅਸੀਂ ਗੱਲਾਂ ਕਰਦੇ ਹਾਂ, ਇਹ ਪੰਜਾਬ ਪਾਕਿਸਤਾਨ ਨਾਲ ਹੋਣਾ ਸੀ ਜੇ ਮਾਸਟਰ ਤਾਰਾ ਸਿੰਘ ਨਾ ਹੁੰਦੇ। ਉਹਨਾਂ ਦੀ ਸੋਚ ਸੀ ਐਸੀ, ਦੇਸ਼ ਦੇ ਲਈ ਸੋਚ ਸੀ ਉਹਨਾਂ ਦੀ।
ਉਹ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸੀ ਕਰਦੇ।
ਪਰ ਲਾਸਟ 'ਚ ਜੇ ਗਰੇਵਾਲ ਸਾਹਿਬ ਪੁੱਛਾਂ, ਅਕਾਲੀ ਦਲ ਤਾਂ ਰਿਕੁਐਸਟਾਂ ਕਰ ਰਿਹਾ ਦੁਬਾਰੇ ਇਹ ਗੱਲ ਨੂੰ ਲੈ ਕੇ ਵੀ ਅਮਿਤ ਸ਼ਾਹ ਜਿਹੜੇ ਬਿਆਨ ਨੇ ਆਪਦਾ ਵਾਪਸ ਲੈਣ ਤੇ ਉਹ ਅਜਿਹੀਆਂ ਗੱਲਾਂ ਨਾ ਕਰਨ, ਇਹਨੂੰ ਨਰਮੀ ਦੇ ਤੌਰ ਤੇ ਦੇਖਿਆ ਜਾਵੇ। ਇਹਦੇ 'ਚ ਫਿਰ ਹੁਣ ਜੇ ਕਹੀਏ ਕਿ ਸਿਆਸੀ ਮਾਇਨੇ ਰਹਿਣਗੇ ਜਾਂ ਇਹਨੂੰ ਟੈਕਨੀਕਲ ਕਾਨੂੰਨੀ ਭਾਸ਼ਾ ਦੇ ਨਾਲ ਹੀ ਕੱਲ੍ਹ ਨੂੰ ਇਹਦਾ ਕੋਈ ਹੱਲ ਹੋ ਸਕਦਾ?
ਉਹ ਤਾਂ ਕਾਨੂੰਨ ਨਾਲ ਹੀ ਹੱਲ ਹੋਣਾ ਜੀ, ਸਿਆਸੀ ਮਾਇਨੇ ਮੂਨੇ ਨਾਲ ਨਹੀਂ ਹੱਲ ਹੋਣਾ। ਕੋਈ ਪ੍ਰਧਾਨ ਮੰਤਰੀ ਨਹੀਂ ਇਹ ਕਰ ਸਕਦਾ, ਕੋਈ ਗ੍ਰਹਿ ਮੰਤਰੀ ਨਹੀਂ ਕਰ ਸਕਦਾ, ਕੋਈ ਮੁੱਖ ਮੰਤਰੀ ਨਹੀਂ ਕਰ ਸਕਦਾ। ਸਭ ਨੂੰ ਕਾਨੂੰਨ ਦਾ ਪਾਲਣ ਕਰਨਾ ਪੈਣਾ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਵੀ ਜਿਹੜੇ ਨੇ ਇਮੈਚੁਰ ਨੇ, ਉਹ ਲੋਕਤੰਤਰ ਦੇ ਲਈ ਪਰਿਪੱਕ ਨਹੀਂ। ਉਹ ਤਾਂ ਡੈਮੋਕ੍ਰੇਸੀ ਮੰਨਣ ਨੂੰ ਤਿਆਰ ਨਹੀਂ ਹੈ। ਇਹਨਾਂ ਦੇ ਕਤਲੋਗਾਰਤ ਨੂੰ ਮੰਨ ਲਓ, ਮਾਨਤਾ ਦੇ ਦਿਓ ਤੇ ਫਿਰ ਲੋਕਤੰਤਰ ਹੈ ਇੱਥੇ। ਕਤਲੋਗਾਰਤ ਨੂੰ ਨਹੀਂ ਕਦੇ ਵੀ ਸਵੀਕਾਰ ਕੀਤਾ ਜਾਂਦਾ ਔਰ ਸਿੱਖ ਧਰਮ 'ਚ ਤਾਂ ਬਿਲਕੁਲ ਨਹੀਂ ਕੀਤਾ ਜਾਂਦਾ। ਇਹਨਾਂ ਨੂੰ ਕਿਹਨੇ ਕਹਿਤਾ ਬਈ? ਅੱਜ ਤੱਕ ਖਾਲਸਾ ਫੌਜ ਰਹੀ, ਸਰਦਾਰ ਹਰੀ ਸਿੰਘ ਨਲਵਾ ਜਿਹੜੇ ਮਹਾਨ ਜਰਨੈਲ ਹੋਏ ਆ, ਉਹਨਾਂ ਨੇ ਕਦੇ ਵੀ ਕਿਸੇ ਮਹਿਲਾ ਨਾਲ, ਕਿਸੇ ਗਰੀਬ ਨਾਲ, ਯੁੱਧ ਵੀ ਜਿੱਤੇ ਨੇ, ਉਹਨਾਂ ਨਾਲ ਬਹੁਤ ਅੱਛਾ ਵਿਵਹਾਰ ਕੀਤਾ। ਇੱਦਾਂ ਨਹੀਂ ਕਤਲੋਗਾਰਤ ਕਰਤੀ ਵੀ ਆ ਉਤਾਰ ਲਏ ਹਿੰਦੂ ਤੇ ਮਾਰ ਦਿਓ ਗੋਲੀਆਂ ਦਾ, ਉਤਾਰ ਲਿਆ ਫਲਾਨਾ ਤੇ ਮਾਰ ਦਿਓ ਗੋਲੀਆਂ, ਪੁਲਿਸ ਵਾਲਿਆਂ ਦੇ ਪਰਿਵਾਰ ਆ ਗਏ ਮਾਰ ਦਿਓ ਗੋਲੀਆਂ, ਆ ਫਲਾਨੇ ਪਰਿਵਾਰ ਆ ਗਏ ਮਾਰ ਦਿਓ ਗੋਲੀਆਂ। ਇੱਦਾਂ ਨਹੀਂ ਕਿਸੇ ਨੇ ਕੀਤਾ। ਇਹ ਕਿਹੜੀ ਸੋਚ ਆ? ਕਿਹਨੂੰ ਲੈ ਕੇ ਇਹ ਚੱਲ ਰਹੇ ਆ? ਕਿਹਦੇ ਸਮਰਥਕ ਬਣ ਗਏ? ਵੱਡੀ ਗੱਲ ਤਾਂ ਸੱਤਾ ਪ੍ਰਾਪਤੀ ਦੇ ਲਈ ਉਸਦੇ ਸਮਰਥਕ ਬਣ ਗਏ। ਇਹ ਨਹੀਂ ਹੋਣਾ ਚਾਹੀਦਾ। ਗੱਲ ਜਿਹੜੀ ਹੈ ਕਾਇਦੇ ਦੀ ਕਰਨੀ ਚਾਹੀਦੀ ਆ। ਸਿੱਖੀ ਬਹੁਤ ਉੱਚੀ ਤੇ ਸੁੱਚੀ ਆ। ਖਾਲਸਾ ਗੁਰੂਆਂ ਦੀਆਂ ਸ਼ਹਾਦਤਾਂ ਕਰਕੇ ਆ, ਖਾਲਸਾ ਇਹਨਾਂ ਕਰਕੇ ਨਹੀਂ ਹੈ। ਜਿਹੜਾ ਤਿਆਗ ਤਪੱਸਿਆ ਸੀ ਉਹਨਾਂ ਦੀ, ਜਿਹੜੀਆਂ ਸ਼ਹਾਦਤਾਂ ਸੀ ਔਰ ਜਿਹੜਾ ਉੱਚਾ ਤੇ ਸੁੱਚਾ ਜੀਵਨ ਸੀ ਗੁਰੂਆਂ ਦਾ, ਉਹ ਉਸ ਵਜ੍ਹਾ ਕਰਕੇ ਖਾਲਸਾ ਹੈਗਾ। ਖਾਲਸਾ ਇਹਨਾਂ ਲੋਕਾਂ ਦੇ ਕਰਕੇ ਨਹੀਂ, ਜਿਹੜੀਆਂ ਗੱਲਾਂ ਅੱਜ ਇਹ ਕਰਦੇ ਆ, ਇਹ ਨਹੀਂ ਕਰਨੀਆਂ ਚਾਹੀਦੀਆਂ।
ਤੇ ਸਾਫ਼ ਤੌਰ ਤੇ ਬੀਜੇਪੀ ਦਾ ਕਹਿਣਾ ਹੈ ਕਿ ਸਿਆਸੀ ਮਾਇਨੇ ਦੇਸ਼ ਹਿੱਤ ਦੇ ਲਈ ਕੋਈ ਮੁਫਾਤ ਨਹੀਂ ਰੱਖਦੇ ਤੇ ਜੇਕਰ ਕੱਲ੍ਹ ਨੂੰ ਕੋਈ ਫੈਸਲਾ ਵੀ ਹੋਊਗਾ ਤਾਂ ਉਹ ਕਾਨੂੰਨੀ ਤਕਨੀਕੀ ਤੌਰ ਤੇ ਹੀ ਦੇਖ ਕੇ ਹੋਊਗਾ ਤੇ ਭਾਵੇਂ ਪ੍ਰਧਾਨ ਮੰਤਰੀ ਕੋਈ ਹੋਵੇ, ਚਾਹੇ ਗ੍ਰਹਿ ਮੰਤਰੀ ਕੋਈ ਹੋਵੇ ਜਾਂ ਸੀਐਮ ਹੈ, ਪਰ ਉਹਨੂੰ ਕਾਨੂੰਨ ਦਾ ਪਾਲਣ ਕਰਨਾ ਪਊ। ਇਸ ਲਈ ਸਿਆਸੀ ਤੌਰ ਤੇ ਸਾਡਾ ਕੱਲ੍ਹ ਨੂੰ ਗਠਬੰਧਨ ਵੀ ਹੁੰਦਾ ਤਾਂ ਪਰ ਇਹ ਜਿਹੜੇ ਸਾਡੇ ਇੱਕ ਤਾਂ ਬੀਜੇਪੀ ਦੀ ਆਪਦੀ ਸੋਚ ਹੈ ਤੇ ਦੂਜੇ ਪਾਸੇ ਕਾਨੂੰਨ ਨੂੰ ਲੈ ਕੇ ਜਿਹੜੀ ਸੋਚ ਹੈ ਉਹਦੇ ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਹੋਊਗਾ, ਭਾਵੇਂ ਕੱਲ੍ਹ ਨੂੰ ਗਠਬੰਧਨ ਹੁੰਦਾ ਹੈ ਜਾਂ ਫਿਰ ਨਹੀਂ, ਕਿਉਂਕਿ ਉਹ ਭਵਿੱਖ ਦੀ ਗੱਲ ਹੈ। ਪਰ ਰਾਜੋਆਣਾ ਨੂੰ ਲੈ ਕੇ ਗਰੇਵਾਲ ਹੋਰਾਂ ਦਾ ਵੀ ਕਹਿਣਾ ਹੈ ਕਿ ਬੀਜੇਪੀ ਆਪਦੇ ਗ੍ਰਹਿ ਮੰਤਰੀ ਤੇ ਦੂਜੇ ਪਾਸੇ ਪਾਰਟੀ ਦੇ ਭਾਵੇਂ ਲੀਡਰ ਨੇਗੇ ਅਮਿਤ ਸ਼ਾਹ, ਉਹਨਾਂ ਦੀ ਸੋਚ ਦੇ ਨਾਲ ਹੀ ਖੜੀ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ Sumit Singh, Rozana Spokesman TV, Chandigarh.